ਚ ਦਸ।
ਜਿਹੜੀ ਕਾਰਵਾਈ ਇਹ ਕੀਤੀ ਗਈ ਹੈ ਡੀਐਮਸੀ ਦੇ ਬਾਹਰ?
ਇਹ ਜਿਹੜੀ ਕਾਰਵਾਈ ਹੈ, ਇਹ ਜਿਵੇਂ ਤੁਸੀਂ ਜਾਣਦੇ ਹੋ ਵੀ ਸਾਡਾ ਜਿਹੜਾ ਡੀਐਮਸੀ ਹਸਪੀਟਲ ਹੈ, ਇਸ ਹਸਪੀਟਲ 'ਚ ਬਹੁਤ ਦੂਰ ਦੂਰ ਤੋਂ ਜਿਹੜੇ ਮਰੀਜ਼ ਹੈ ਉਹ ਆਉਂਦੇ ਆ। ਹੁਣ ਤੁਸੀਂ ਦੇਖੋ, ਕੋਈ ਜੰਮੂ ਤੋਂ, ਕੋਈ ਬਠਿੰਡੇ ਤੋਂ, ਕੋਈ ਫਾਜ਼ਿਲਕਾ ਤੋਂ, ਮਤਲਬ ਕਿੱਡੀਆਂ ਕਿੱਡੀਆਂ ਦੂਰੀਆਂ ਤੋਂ ਲੋਕ ਆਉਂਦੇ ਆ। ਪਰੰਤੂ ਜਦ ਉਹ ਇਸ ਇੰਨੇ ਕੁ ਏਰੀਏ 'ਚ ਪਹੁੰਚਦੇ ਆ, ਇੱਥੇ ਇੰਨਾ ਜ਼ਿਆਦਾ ਇਨਕਰੋਚਮੈਂਟ ਕਰਕੇ ਜਾਮ ਲੱਗਦਾ ਹੈ ਵੀ ਕਈ ਵਾਰ ਪੰਜ ਘੰਟੇ ਤਾਂ ਬੰਦਾ ਸੇਫ ਆ ਜਾਂਦਾ ਤੇ ਦੋ ਮਿੰਟਾਂ 'ਚ ਇੱਥੇ ਜਿਹੜੀ ਪ੍ਰੋਬਲਮ ਆ ਜਾਂਦੀ ਹੈ। ਉਹ ਚੀਜ਼ ਨੂੰ ਦੇਖਦੇ ਹੋਏ ਸਾਡੇ ਅੱਜ ਕਮਿਸ਼ਨਰ ਕਾਰਪੋਰੇਸ਼ਨ ਤੇ ਅੱਜ ਕਮਿਸ਼ਨਰ ਸਾਹਿਬ ਆਏ ਹੋਏ ਨੇ, ਜੋਸ਼ੀ ਸਾਹਿਬ, ਤੇ ਸਾਡੇ ਨਾਲ ਕਮਿਸ਼ਨਰ ਯੂਨੀਵਰਸਿਟੀ ਸਾਨੂੰ ਨਾਲ ਉਹਨਾਂ ਦੀ ਟੀਮ ਦੇ ਨਾਲ ਅਸੀਂ ਇਹਨਾਂ ਦੀ ਐਨ ਜਿਹੜੀ ਮਦਦ ਕਰਨ ਵਾਸਤੇ ਨਾਲ ਆਏ ਹਾਂ। ਤੇ ਅੱਜ ਜਿਹੜੀ ਡੀਐਮਸੀ ਰੋਡ ਦੀ ਐਨਕਰੋਚਮੈਂਟ ਹੈ, ਉਹ ਅਸੀਂ ਜਿਹੜੀ ਰਲ ਕੇ ਪੂਰੀ ਤਰ੍ਹਾਂ ਇਹਨੂੰ ਖਤਮ ਕਰ ਰਹੇ ਹਾਂ, ਜਿੱਥੇ ਮਰੀਜ਼ਾਂ ਨੂੰ ਇਹਦਾ ਸੁੱਖ ਹੋਊਗਾ। ਇਹਦਾ ਮੇਨ ਮਕਸਦ ਜਿਹੜਾ ਹੈਗਾ ਉਹ ਇਹ ਹੈ ਕਿ ਪੇਸ਼ੈਂਟ ਜਿਹੜੇ ਦੂਰੋਂ ਦੂਰੋਂ ਆਉਂਦੇ ਆ, ਉਹਨਾਂ ਨੂੰ ਕੋਈ ਤੰਗੀ ਨਾ ਆਵੇ, ਤਾਂ ਉਹਨਾਂ ਦਾ ਜਿਹੜਾ ਇਲਾਜ ਹੈ ਉਹ ਜਲਦੀ ਸ਼ੁਰੂ ਹੋ ਸਕੇ।